ਜੈ ਸ਼੍ਰੀ ਰਾਮ ਦੋਸਤੋ, ਤੁਸੀਂ ਦੇਖ ਰਹੇ ਹੋ Arth TV, ਮੈਂ ਹਾਂ ਅਭੇ। ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ, 22 ਜਨਵਰੀ ਨੂੰ ਸ਼੍ਰੀ ਰਾਮ ਜਨਮ ਭੂਮੀ ਅਯੋਧਿਆ ਦੇ ਵਿੱਚ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ ਅਤੇ ਇਸ ਦਿਨ ਦਾ ਪੂਰੇ ਭਾਰਤ ਵਾਸੀਆਂ ਨੂੰ ਬੜੇ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਤੇ ਕੱਲ ਉਹ ਦਿਨ ਆ ਚੁੱਕਿਆ ਹੈ, ਜਿਸ ਦੇ ਨਾਲ ਕਿ ਪੂਰੇ ਭਾਰਤ ਦੇਸ਼ ਦੇ ਵਿੱਚ ਭਾਰਤ ਵਾਸੀਆਂ ਨੂੰ ਉਤਸ਼ਾਹ ਹੈ। ਹਰ ਭਾਰਤ ਦੇਸ਼ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਕਲਸ਼ ਯਾਤਰਾ ਕੱਢੀ ਜਾ ਰਹੀ ਹੈ, ਯੱਗ ਕੀਤੇ ਜਾ ਰਹੇ ਨੇ, ਪਾਠ ਕੀਤੇ ਜਾ ਰਹੇ ਨੇ। ਪ੍ਰਭੂ ਸ਼੍ਰੀ ਰਾਮ ਚੰਦਰ ਜੀ ਦੇ ਜਿਹੜੇ ਕਿ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਦੇ ਮੱਦੇਨਜ਼ਰ ਰੱਖਦੇ ਹੋਏ ਉੱਥੇ ਹੀ ਅੱਜ ਪਟਿਆਲਾ ਦੇ ਵਿੱਚ ਪ੍ਰਾਚੀਨ ਕੇਦਾਰਨਾਥ ਮੰਦਿਰ ਵਿਖੇ ਰਾਜਪੁਰਾ ਦੇ ਰੋਡ ਤੇ ਪੈਂਦੇ ਉੱਥੇ ਪਾਠ ਕੀਤਾ ਜਾ ਰਿਹਾ ਰਾਮਚਰਿਤਰ ਮਾਨਸ ਦਾ ਤੇ ਕਲਸ਼ ਯਾਤਰਾ ਵੀ ਕੱਢੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। 500 ਸਾਲਾਂ ਦੇ ਇੰਤਜ਼ਾਰ ਦੇ ਬਾਅਦ ਅੱਜ ਇਹ ਘੜੀ ਆਈ ਹੈ ਅਤੇ ਇਸ ਘੜੀ ਦਾ ਪੂਰੇ ਬੇਸਬਰੀ ਦੇ ਨਾਲ ਪੂਰੇ ਭਾਰਤ ਵਾਸੀਆਂ ਨੂੰ ਇੰਤਜ਼ਾਰ ਸੀ। ਕਲਸ਼ ਯਾਤਰਾ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਛੋਟਾ, ਬਜ਼ੁਰਗ, ਬੜਾ, ਹਰ ਤਰ੍ਹਾਂ ਦਾ ਵਿਅਕਤੀ ਜਿਹੜਾ ਕੀ ਹੈ ਇਸ ਕਲਸ਼ ਯਾਤਰਾ ਦੇ ਵਿੱਚ ਮੌਜੂਦ ਸੀ। ਮਹਿਲਾਵਾਂ ਦੇ ਤੁਸੀਂ ਇਕੱਠ ਦੇਖ ਸਕਦੇ ਹੋ, ਇੰਨੇ ਵੱਡੇ ਇਕੱਠ ਦੇ ਨਾਲ ਅੱਜ ਪਟਿਆਲਾ ਦੇ ਮਥੁਰਾ ਕਲੋਨੀ ਵਿਖੇ ਜਿਹੜਾ ਕੀ ਹੈ ਉਹ ਕਲਸ਼ ਯਾਤਰਾ ਕੱਢੀ ਗਈ ਸੀ ਤੇ ਵੱਖ-ਵੱਖ ਜਿਹੜੇ ਕੀ ਹੈ ਮਥੁਰਾ ਕਲੋਨੀ ਦੇ ਮੰਦਰਾਂ ਦੇ ਵਿੱਚ ਜਿਹੜੇ ਕਿ ਕਲਸ਼ ਯਾਤਰਾ ਗਈ ਸੀ ਤੇ ਹੁਣ ਜਿਹੜੇ ਕੀ ਹੈ ਐਂਡ ਜਿਹੜਾ ਕੀ ਹੈ ਉਰੇ ਪ੍ਰਾਚੀਨ ਸ੍ਰੀ ਕੇਦਾਰਨਾਥ ਮੰਦਿਰ ਵਿਖੇ ਜਿਹੜੇ ਕੀ ਹੈ ਆ ਕੇ ਉਹ ਫਿਰ ਉਸ ਤੋਂ ਬਾਅਦ ਪਾਠ ਸ਼ੁਰੂ ਹੋਏਗਾ। ਪਾਠ ਜਿਵੇਂ ਕਿ ਤੁਹਾਨੂੰ ਦਿਖਾਇਆ ਹੈ, ਪਾਠ ਜਿਹੜਾ ਕੀ ਹੈ ਸ਼ੁਰੂ ਹੋ ਹੀ ਚੁੱਕਿਆ ਹੈ, ਕੰਮ ਸਾਰਾ ਜਿਹੜੇ ਕਿ ਤਮਾਮ ਚੱਲ ਰਿਹਾ। ਸੋ ਤਸਵੀਰਾਂ ਤੁਹਾਨੂੰ ਜਿਹੜੇ ਕਿ ਪਟਿਆਲਾ ਦੇ ਅੱਜ ਉਸੇ ਉਰੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿਹੜੇ ਕਿ ਪਟਿਆਲਾ ਦੇ ਕੇਦਾਰਨਾਥ ਮੰਦਿਰ ਦੀ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਮਾੜਾ ਜਿਹਾ ਇੱਕ ਵਾਰ ਜਿਹੜੇ ਕੀ ਹੈ ਕੇਦਾਰਨਾਥ ਮੰਦਿਰ ਦੀ ਤਸਵੀਰਾਂ ਦਿਖਾਣ, ਜਿੱਥੇ ਕਿ ਜਿਹੜਾ ਰਾਜਪੁਰਾ ਰੋਡ ਤੇ ਜਦੋਂ ਆਪਾਂ ਰਾਜਪੁਰਾ ਨੂੰ ਜਾਂਦੇ ਆ, ਉਹਦੇ ਸੱਜੇ ਹੱਥ ਜਿਹੜਾ ਕੀ ਹੈ ਕੇਦਾਰਨਾਥ, ਪ੍ਰਾਚੀਨ ਕੇਦਾਰਨਾਥ ਮੰਦਿਰ ਪੈਂਦਾ। ਔਰ ਇੱਕ ਪ੍ਰਤਿਮਾ ਵੀ ਬਣਾਈ ਜਾ ਰਹੀ ਹੈ ਪ੍ਰਭੂ ਕੀ ਨਾਮ ਭੋਲੇਨਾਥ ਜੀ ਦੀ, ਜਿਹੜੀ ਕਿ ਸ਼ਿਵਰਾਤਰੀ ਦੇ ਮੌਕੇ ਉਮੀਦ ਹੈ ਵੀ ਕੀ ਨਾਮ ਹੈ ਇਸ ਦਾ ਵੀ ਉਦਘਾਟਨ ਹੋ ਜਾਊਗਾ। ਇੰਨਾ ਉਤਸ਼ਾਹ, ਪੂਰੇ 51 ਫੁੱਟ 52 ਫੁੱਟ ਦੀ ਇਹ ਜਿਹੜੀ ਕਿ ਪ੍ਰਤਿਮਾ ਬਣਾਈ ਜਾ ਰਹੀ ਹੈ, ਨਾਲ ਹੀ ਨੰਦੀ ਜੀ ਦੀ ਵੀ ਬਣਾਈ ਜਾ ਰਹੀ ਹੈ। ਉੱਥੇ ਹੀ ਕੱਲ 22 ਜਨਵਰੀ ਨੂੰ ਰਾਮ ਜਨਮ ਭੂਮੀ ਅਯੋਧਿਆ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ। 500 ਵਰਸ਼ਾਂ ਦੇ ਇੰਤਜ਼ਾਰ ਦੇ ਬਾਅਦ ਜਿਹੜੇ ਕਿ ਇਹ ਦਿਨ ਉਹ ਆਇਆ ਹੈ ਤੇ ਪੂਰੇ ਭਾਰਤ ਵਾਸੀਆਂ ਨੂੰ ਬੜੇ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ। ਤੇ ਕੀ ਨਾਮ ਹੈ ਉੱਥੇ ਹੀ ਜੋ ਹਰ ਭਾਰਤ ਦੇ ਜਿਹੜੇ ਕਿ ਵੱਖ-ਵੱਖ ਮੰਦਰਾਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਲਸ਼ ਯਾਤਰਾ ਕੱਢੀ ਜਾ ਰਹੀ ਹੈ। ਕੋਈ ਸ਼ੋਭਾ ਯਾਤਰਾ ਕੱਢ ਰਿਹਾ, ਕੋਈ ਲੰਗਰ ਲਾ ਰਿਹਾ, ਕੋਈ ਕੱਲ 22 ਜਨਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਮੌਕੇ ਲਾਈਵ ਪ੍ਰਸਾਰਣ ਵੀ ਕਰੇਗਾ। ਪੰਡਤ ਜੀ ਨਾਲ ਗੱਲ ਕਰੀਏ ਕਿ ਕੱਲ ਜਿਹੜੇ ਕੀ ਹੈ ਲਾਈਵ ਪ੍ਰਸਾਰਣ ਵੀ ਕੀਤਾ ਜਾਏਗਾ ਤੇ ਪਾਠ ਵੀ ਕੀਤਾ ਜਾਏਗਾ, ਲੰਗਰ ਵੀ ਲਗਾਇਆ ਜਾਏਗਾ। ਸੋ ਤੁਸੀਂ ਵੀ ਜਿਹੜੇ ਨੇੜੇ ਤੇੜੇ ਲੋਕ ਹੋ, ਵੱਧ ਚੜ ਕੇ ਜਿਹੜੇ ਕੀ ਹੈ ਉਰੇ ਸਹਿਯੋਗ ਦਿਓ, ਉਰੇ ਪਹੁੰਚੋ, ਨਤਮਸਤਕ ਹੋਵੋ। ਜੈ ਸ਼੍ਰੀ ਰਾਮ ਦੋਸਤੋ। ਕੈਮਰਾਮੈਨ ਦੇ ਨਾਲ ਅਭੇ ਦੀ ਰਿਪੋਰਟ ਪਟਿਆਲਾ ਤੋਂ।
द्यौः शान्तिरन्तरिक्षं शान्तिः पृथिवी शान्तिरापः शान्तिरोषधयः शान्तिः वनस्पतयः शान्तिर्विश्वे देवाः शान्तिर्ब्रह्म शान्तिः सर्वं शान्तिः।
ਬਹੁਤ 70 ਸਾਲ ਇੱਕੋ ਹੀ ਪਾਰਟੀ ਨੇ ਰਾਜ ਕਰਿਆ, ਪਰ ਹਿੰਦੂਆਂ ਦੇ ਪ੍ਰਤੀ ਕਦੀ ਵੀ ਕਿਸੇ ਨੇ ਵੀ ਕੋਈ ਵੀ ਡਿਸੀਜਨ ਨਹੀਂ ਵਧੀਆ ਲਿੱਤਾ। ਉਹ ਜਿਹੜਾ ਡਿਸੀਜਨ ਹੁਣ ਦੀ ਜਿਹੜੀ ਸਰਕਾਰ ਹੈ, ਇਹਨੇ ਬਹੁਤ ਵਧੀਆ ਡਿਸੀਜਨ ਲੈਂਦੇ ਹੋਏ 500 ਸਾਲ ਪੁਰਾਣੀ ਆਸਥਾ ਜੋ ਹਿੰਦੂਆਂ ਦੀ ਸੀਗੀ, ਉਹਨੂੰ ਪੂਰਨ ਕੀਤਾ ਹੈ। ਤੇ ਅੱਜ ਪੂਰਾ ਇੰਡੀਆ, ਪੂਰਾ ਵਿਸ਼ਵ ਇੰਨਾ ਖੁਸ਼ੀ ਮਨਾ
लगाइए। हरि सदाशिव महागणाधिपतये नमः। प्राग्वर्ग आचमनीयं जलं समर्पयामि।
ਬੇਸਬਰੀ ਦੇ ਨਾਲ ਇੰਤਜ਼ਾਰ ਸੀ ਕਿ ਕਦ ਉਹ ਦਿਨ ਆ ਚੁੱਕਿਆ ਤੇ ਪ੍ਰਭੂ ਸ਼੍ਰੀ ਰਾਮ ਲੱਲਾ ਦੀ, ਉਹਨਾਂ ਦੀ ਜਨਮ ਭੂਮੀ ਅਯੋਧਿਆ ਦੇ ਵਿੱਚ ਜਿਹੜੀ ਕਿ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ।
स्नानान्ते वस्त्रान्ते वस्त्रं समर्पयामि। वस्त्रं तदन्ते तिलकमा चन्दनं समर्पयामि।
ਸੋ ਅੱਜ ਅਸੀਂ ਖੜੇ ਹਾਂ, ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਪਟਿਆਲਾ ਦੇ ਜਿਹੜੀ ਕਿ ਕੇਦਾਰਨਾਥ ਮੰਦਿਰ ਵਿਖੇ ਦੀਆਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਪੰਡਾਲ ਸਜਾਇਆ ਗਿਆ।
अक्षतं अक्षतं पुष्पं समर्पयामि। अक्षतं पुष्पमादीपं दर्शयामि। धूप दीप नैवेद्य
ਸੋ ਇੱਥੇ ਜਿਹੜੇ ਕਿ ਪਾਠ ਕੀਤਾ ਜਾਏਗਾ, ਉਸ ਤੋਂ ਪਹਿਲਾਂ ਕਿ ਜਿਹੜੀ ਕਲਸ਼ ਯਾਤਰਾ ਕੱਢੀ ਜਾ ਰਹੀ ਹੈ।
आचमनीयं जल, आचमनीयं जलं समर्पयामि।
ਸੋ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਇੱਕ ਵਾਰ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿਸ ਤਰ੍ਹਾਂ ਜਿਹੜੀ ਕਿ ਹੈ।
ऋतुफलं समर्पयामि। समरूपाम्बूलपूगी फलमा च समर्पयामि।
तरंगे विशाल शंकरं शम्भुमीशानमीडे।
द्रव्यदक्षिणां समर्पयामि।